ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰੇ ਠੀਕ ਹੋ ਜੀ ਸਾਰੇ ਜਣੇ? ਵੀਰੇ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਆ ਜੀ ਮਗਜਾਂ ਤੇ ਵੀਰੇ। ਕਬੂਤਰਾਂ ਨੂੰ ਵੀਰੇ ਹੁਣ ਮਗਜ ਪਾਉਣੇ ਨੇ ਜੀ ਆਪਾਂ ਨੇ। ਤੇ ਅੱਜ ਵੀਰੇ ਤਾਂ ਕਰਕੇ ਆਪਾਂ ਵੀਡੀਓ ਪਾਈ ਹੈ ਜੀ ਨਵੀਂ ਪਾਉਣ ਲੱਗੇ ਆ ਹੁਣ। ਤੇ ਇਹਦਾ ਵੀਰੇ ਕੀ ਕੀ ਫਾਇਦੇ ਨੇ ਮਗਜਾਂ ਦੇ ਜੀ? ਮਗਜਾਂ ਨੇ ਵੀਰੇ ਬਦਾਮਾਂ ਜਿੰਨਾ ਹੀ ਕੰਮ ਕਰਨਾ। ਆਹ ਦੇਖ ਲਓ ਵੀਰੇ, ਮੋਟਾ ਮਗਜ ਐਨ ਪੂਰਾ ਵਧੀਆ। ਇਹਨਾਂ ਨੇ ਵੀਰੇ ਬਦਾਮਾਂ ਜਿੰਨਾ ਕੰਮ ਕਰਨਾ ਜੀ, ਠੀਕ ਹੈ ਜੀ। ਤੇ ਸਾਰੇ ਵੀਰੇ ਜ਼ਰੂਰ ਪਾਇਓ, ਠੀਕ ਹੈ ਜੀ। ਤੇ ਇਹ ਜ਼ਿਆਦਾਤਰ ਵੀਰੇ ਆਪਾਂ ਵੀ ਉੜਨੇ ਵਾਲੇ ਕਬੂਤਰਾਂ ਨੂੰ ਪਾਉਣੇ ਆ। ਜੇ ਵੀਰੇ ਆਪਾਂ ਵੀ ਜਾਣੀ ਵੱਧ ਲਿਆ ਸਕਦੇ ਆ, ਇਹ ਵੀਰੇ ਉਹੀ ਲਾ ਲਓ ਵੀ ਮੰਨ ਲਓ ਚਾਰ ਖਣੀ 500 ਰੁਪਏ ਕਿਲੋ ਨੇ ਵੀਰੇ ਮਗਜ। ਜੇ ਆਪਾਂ ਵੱਧ ਲਿਆ ਸਕਦੇ ਹਾਂ ਵੀਰੇ, ਆਪਾਂ ਜੋੜੇ ਵਾਲੇ ਕਬੂਤਰਾਂ ਨੂੰ ਵੀ ਪਾ ਸਕਦੇ ਹਾਂ। ਇਹਦਾ ਵੀਰੇ ਜੋੜੇ ਵਾਲੇ ਕਬੂਤਰਾਂ ਨੂੰ ਵੀ ਬਹੁਤ ਫਾਇਦਾ ਜੀ। ਇਹਦੇ ਨਾਲ ਇੱਕ ਤਾਂ ਵੀਰੇ ਕਬੂਤਰ ਦੇ ਅੰਦਰ ਜਿਹੜੀ ਥੰਧਿਆਈ ਹੁੰਦੀ ਹੈ, ਥੰਧਿਆਈ ਚੱਕੀ ਜਾਂਦੀ ਹੈ ਜੀ ਇਹ, ਕਿਉਂਕਿ ਬਦਾਮਾਂ ਵਾਲੀ ਕੰਮ ਕਰਦਾ ਵੀਰੇ, ਬਦਾਮ ਨੇ ਇੱਕ ਤਰੀਕੇ ਦੇ ਕਬੂਤਰ। ਤੇ ਇੱਕ ਜੀ ਇਹਦੇ ਨਾਲ ਕਬੂਤਰ ਬਦਾਮ ਛੇਤੀ ਖਾਣ ਲੱਗ ਜਾਂਦੇ ਨੇ ਜਦ ਇਹ ਚੁੱਕਦੇ ਹੋਣਗੇ। ਤੇ ਜਿਹੜੇ ਕਬੂਤਰਾਂ ਦੇ ਨਾ ਵੀਰੇ ਬਹੁਤ ਜ਼ਿਆਦਾ ਮੈਸੇਜ ਆਏ ਨੇ ਵੀਰੇ ਆਪਾਂ ਨੂੰ ਵੀ ਕਬੂਤਰਾਂ ਦੇ ਵੇਟ ਨਹੀਂ ਬਣੇ ਹੋਏ ਵੀਰੇ। ਜਦ ਵੀਰੇ ਆਪਾਂ ਮਗਜ ਪਾ ਦਾਂਗੇ ਥੋੜ੍ਹੇ ਜਿਹੇ ਦਿਨ, ਹੈ ਨਾ ਜੀ, ਫਿਰ ਕਬੂਤਰਾਂ ਦੇ ਵੇਟ ਐਟੋਮੈਟਿਕਲੀ ਬਣ ਜਾਣੇ ਨੇ। ਇਹ ਵੇਟ ਵੀ ਵਧੀਆ ਬਣਾਉਂਦੀ ਹੈ ਵੀਰੇ ਮਗਜ, ਠੀਕ ਹੈ ਜੀ। ਤੇ ਆਹ ਕਰ ਲਓ ਵੀਰੇ ਚੈੱਕ ਤੁਸੀਂ। ਤੇ ਆਪਾਂ ਨੇ ਹੁਣ ਇੱਕਣੀ ਵੀਰੇ ਰੋਜ਼ ਇਹ ਇੰਨੀ ਕੁ ਮੁੱਠੀ ਪਾ ਦਿਆ ਕਰਨੀ ਆ ਡੇਲੀ ਦਾਣਿਆਂ ਦੇ ਵਿੱਚ, ਬਸ ਇਹ ਦਾਣਿਆਂ ਦੇ ਵਿੱਚ ਇਹ ਪਾਉਣੀ ਹੈ ਵੀਰੇ, ਠੀਕ ਹੈ ਜੀ। ਤੇ ਨਾਲ ਵੀਰੇ ਸਰ੍ਹੋਂ ਪਾ ਦੇਣੀ ਆਪਾਂ ਨੇ, ਨਾਲ ਦਾਣੇ ਤੇ ਨਾਲ ਮਗਜ ਵੀਰੇ, ਐਂ ਕਰਕੇ ਥੋੜ੍ਹੇ ਜਿਹੇ ਬਸ ਵੀ ਉਹੀ ਇੱਕ ਕਬੂਤਰ ਵੀਰੇ ਪੰਜ ਪੰਜ ਸੱਤ ਸੱਤ ਦਾਣੇ ਖਾ ਲਵੇ ਮਗਜ਼ਾਂ ਦੇ, ਬਹੁਤ ਨੇ, ਠੀਕ ਹੈ ਜੀ। ਤੇ ਇਹਨੂੰ ਵੀਰੇ ਜੇ ਜ਼ਿਆਦਾਤਰ ਹੋਇਆ ਤਾਂ ਇਹਨੂੰ ਖੁਰਾਕ ਦੇ ਨਾਲ ਹੀ ਪਾਇਓ। ਜੇ ਵੀਰੇ ਇਕੱਲੇ ਪਾ ਸਕਦੇ ਹੋ ਤੁਸੀਂ ਸਰ੍ਹੋਂ ਤੇ ਮਗਜ ਇਕੱਲੇ ਵੀ ਪਾ ਸਕਦੇ ਹੋ ਵੀ ਜਾਣੀ ਉਹੀ ਮੰਨ ਲਓ ਵੀ ਘੰਟਾ ਕੁ ਪਹਿਲਾਂ ਸਰ੍ਹੋਂ ਤੇ ਮਗਜ ਪਾਤੇ, ਉਦੋਂ ਬਾਅਦ ਵੀਰੇ ਇਕੱਲੇ ਦਾਣੇ ਪਾਤੇ, ਰੱਜ ਕੇ ਕਬੂਤਰਾਂ ਨੂੰ ਪੂਰੇ ਬਹਿ ਜਾਇਆ ਕਰਨਗੇ, ਉਹ ਵੀ ਵੀਰੇ ਸਭ ਤੋਂ ਵਧੀਆ ਜੀ, ਠੀਕ ਹੈ ਜੀ। ਤੇ ਬਾਕੀ ਵੀਰੇ ਤੁਸੀਂ ਬਹੁਤ ਵੀਰੇ ਆਪਣੀ ਵੀਡੀਓ ਨੂੰ ਪਿਆਰ ਦਿੱਤਾ ਜੀ, ਉਹਦੇ ਖਾਤਰ ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ। ਤੇ ਇੱਧਰ ਵੀਰੇ ਮਾਰ ਲਓ ਕਬੂਤਰਾਂ ਦੀ ਨਿਗਾਹ। ਇਹ ਸਾਰੇ ਕਬੂਤਰ ਵੀਰੇ ਆਪਣੇ ਪੱਟੇ ਹੋਏ ਨੇ ਜੀ, ਠੀਕ ਹੈ ਜੀ। ਮਿੱਟੀ ਮੁੱਟੀ ਖਾਈ ਜਾਂਦੇ ਨੇ ਆਪਣੇ ਕਬੂਤਰ, ਪੂਰੇ ਵਧੀਆ ਨੇ, ਤੁਹਾਡੇ ਸਾਹਮਣੇ ਹੀ ਨੇ। ਮੈਂ ਇਕੱਲੇ ਸਿੱਟੇ ਤਾਂ ਵੀਰੇ ਸ਼ਾਇਦ ਹੀ ਖਾਣ, ਇਹ ਮਗਜ ਸੁੱਟ ਕੇ ਦੇਖ ਲੈਂਦੇ ਆਪਾਂ। ਮਾੜਾ ਬਾਹਰ ਨਿਕਲ ਜਾਣਾ, ਦੇਖੀਏ ਖਾਂਦੇ ਨੇ ਕਿ ਨਹੀਂ। ਕਿਉਂਕਿ ਹਜੇ ਵੀਰੇ ਕਬੂਤਰ ਰੱਜੇ ਹੋਏ ਨੇ ਨਾ, ਤਾਂ ਕਰਕੇ ਵੀਰੇ ਥੋੜ੍ਹਾ ਜਿਹਾ ਘੱਟ ਮੂੰਹ ਕਰਦੇ ਨੇ। ਜ਼ਿਆਦਾ ਵੀਰੇ ਇੱਕ ਦੋ ਦਿਨ ਖਾ ਲੈਣ ਨੇ ਮਗਜ। ਵੈਸੇ ਤਾਂ ਜਿਹੜੇ ਪੁਰਾਣੇ ਨੇ ਵੀਰੇ ਪਿਛਲੇ ਸਾਲ ਦੇ, ਉਹ ਤਾਂ ਚੁੱਕ ਰਹੇ ਨੇ। ਜਾਂ ਇੱਕ ਦੋ ਵਾਰੀ ਵੀਰੇ ਚੁੱਕ ਲਏ, ਫਿਰ ਤਾਂ ਦੇਖਿਓ ਕਿਵੇਂ ਭੱਜ ਭੱਜ ਪੈਣਾ, ਜਿਵੇਂ ਬਦਾਮਾਂ ਨੂੰ ਪੈਂਦੇ ਨੇ ਕਬੂਤਰ। ਤੇ ਆਪਣੇ ਵੀਰੇ ਇੱਕ ਗੱਲ ਹੋਰ ਵੀਰੇ, ਕਬੂਤਰਾਂ ਨੂੰ ਮਿੱਟੀ ਜ਼ਰੂਰ ਪਾ ਦਿਓ। ਕਈ ਵੀਰਾਂ ਦੇ ਵੀਰੇ ਮੈਸੇਜ ਆਏ ਸੀਗੇ ਵੀ ਕਬੂਤਰਾਂ ਦੇ ਫੰਗ ਬਰੀਕ ਆ ਗਏ, ਵਿੱਚ ਫੰਗਾਂ ਤੁਰੇ ਨਹੀਂ ਹੈਗੇ, ਗੁੱਲ ਪੱਕ ਗਏ ਵਿੱਚੇ। ਉਹਨਾਂ ਨੂੰ ਵੀਰੇ ਤੁਸੀਂ ਮਿੱਟੀ ਜ਼ਰੂਰ ਪਾਵੋ, ਕੈਲਸ਼ੀਅਮ ਜ਼ਰੂਰ ਪਾਵੋ। ਆਪਾਂ ਨੇ ਵੀਰੇ ਵੀਡੀਓ ਪਾਈ ਹੋਈ ਹੈ ਪਹਿਲਾਂ, ਤੁਸੀਂ ਦੇਖੀ ਹੋਈ ਸਭ ਨੇ, ਠੀਕ ਹੈ ਜੀ। ਇਹ ਚੀਜ਼ਾਂ ਜ਼ਰੂਰ ਪਾਓ ਵੀਰੇ, ਇਹਨਾਂ ਨਾਲ ਇਹ ਹੱਲ ਹੋਣਾ ਵੀਰੇ। ਹਜੇ ਟਾਈਮ ਹੈਗਾ ਕਿਉਂਕਿ ਵੀਰੇ ਹਜੇ ਪੈ ਸਕਦਾ ਵੀਰੇ ਕੈਲਸ਼ੀਅਮ। ਆਹ ਤੁਹਾਡੇ ਸਾਹਮਣੇ ਜਿਹੜੇ ਕਬੂਤਰ ਵੀਰੇ ਪੁਰਾਣੇ ਨੇ ਉਹ ਤਾਂ ਚੁਗੀ ਜਾ ਰਹੇ ਨੇ ਮਗਜ, ਜਿਹੜੇ ਨਵੇਂ ਪੱਠੇ ਨੇ ਉਹ ਘੱਟ ਖਾਂਦੇ ਨੇ ਥੋੜ੍ਹਾ ਜਿਹਾ। ਨਹੀਂ ਵੀਰੇ, ਮਿੱਟੀ ਪਾਉਣੀ ਬਹੁਤ ਜ਼ਰੂਰੀ ਆ ਜੀ। ਆਹ ਦੇਖੋ ਤੁਹਾਡੇ ਸਾਹਮਣੇ ਆਪਾਂ ਮਿੱਟੀ ਪਾਈ ਹੋਈ ਹੈ ਜੀ। ਇਹ ਸਾਰੇ ਵੀਰੇ ਆਪਣੇ ਉੜਨੇ ਵਾਲੇ ਨੇ, ਨਵੇਂ ਵੀ ਨੇ ਤੇ ਕੁਛ ਪਿਛਲੇ ਸਾਲ ਦੇ ਵੀ ਨੇ। ਹੁਣ ਤਾਂ ਵੀਰੇ ਤੁਹਾਨੂੰ ਪਤਾ ਹੀ ਆ, ਦਿਨ ਥੋੜ੍ਹੇ ਹੀ ਰਹਿ ਗਏ, 20 ਕੁ ਦਿਨ ਰਹਿ ਗਏ ਕਬੂਤਰ ਉਡਾਉਣ 'ਚ। ਜਿਵੇਂ ਅੱਜ ਵੀਰੇ 16-17 ਤਰੀਕ ਆ, 16 ਤਰੀਕ ਅੱਜ, ਹਾਂ। ਤੇ ਅੱਜ ਤੋਂ ਸਮਝ ਲਓ ਵੀ ਉਹੀ 15 ਦਿਨ ਨੂੰ ਜਾਂ 20 ਦਿਨ ਨੂੰ ਵੀਰੇ ਸਾਰੇ ਬੰਦੇ ਦੇ ਕਬੂਤਰ ਸਾਰ ਆ ਜਾਣੇ ਨੇ, ਹਰੇਕ ਬਾਈ ਨੇ ਕੱਢਣ ਲੱਗ ਜਾਣੇ, ਕਿਉਂਕਿ ਬਾਜ਼ੀਆਂ ਸਟਾਰਟ ਨੇ ਜੀ ਅਪ੍ਰੈਲ ਮਹੀਨੇ ਵਾਲੀਆਂ, ਤੇ ਸਭ ਨੇ ਕੱਢਣ ਲੱਗ ਜਾਣਾ ਜੀ ਕਬੂਤਰ। ਉਹ ਹਿਸਾਬ ਨਾਲ ਵੀਰੇ ਇਹਨਾਂ ਦੀ ਸੰਭਾਲ ਰੱਖੋ ਆਪਣੇ ਕਬੂਤਰਾਂ ਦੀ, ਠੀਕ ਹੈ ਜੀ। ਇਹਨਾਂ ਨੂੰ ਛਤਰੀਆਂ ਛੁਤਰੀਆਂ 'ਤੇ ਬਿਠਾਉਣ ਲੱਗ ਜਾਓ, ਤੇ ਛਤਰੀਆਂ ਛੁਤਰੀਆਂ 'ਤੇ ਬਹਿਣ ਲੱਗ ਗਏ ਜਦ ਵੀਰੇ, ਫਿਰ ਬਾਅਦ 'ਚੋਂ ਔਖਾ ਨਹੀਂ ਕਰਨਗੇ। ਨਹੀਂ ਕਬੂਤਰ ਨਾ ਵੀਰੇ ਕਈ ਕੀ ਕਰਦੇ ਨੇ, ਘਰੇ ਨਹੀਂ ਸਿੱਧਾ ਆਉਂਦੇ ਹੈਗੇ ਵੀਰੇ। ਇਸ ਕਰਕੇ ਵੀਰੇ ਕਬੂਤਰਾਂ ਨੂੰ ਨਵਾਂ ਕੱਪੜਾ ਵੀਰੇ, ਛਤਰੀ ਦਾ ਆਪਾਂ ਵੀ ਚੇਂਜ ਕਰਨਾ, ਵੀਡੀਓ ਪਾਵਾਂਗੇ ਉਹ ਵੀ। ਨਵਾਂ ਕੱਪੜਾ ਵੀਰੇ, ਨਵਾਂ ਜਾਲ ਦੇ ਵਿੱਚ ਕੱਪੜਾ ਲਾ ਕੇ ਫੇਰ ਕਬੂਤਰ ਵੀਰੇ ਬਿਠਾਉਣ ਲੱਗਿਓ ਜਾਲਾਂ ਦੇ ਵਿੱਚ ਛਤਰੀਆਂ ਦੇ ਉੱਤੇ, ਵੀ ਜਿਹੜੇ ਵੀਰੇ ਘਰ ਦੀ ਪਛਾਣ ਕਰਨ ਕਬੂਤਰ, ਠੀਕ ਆ ਜੀ। ਆਪਣੇ ਕਬੂਤਰ ਤਾਂ ਵੀਰੇ ਬਹੁਤ ਘੱਟ ਬਹਿੰਦੇ ਨੇ ਬਾਹਰ। ਪਰ ਵੀਰੇ ਜਿਹੜੇ ਹਿਸਾਬ ਨਾਲ ਆਪਾਂ ਉਡਾਉਂਦੇ ਹਾਂ ਵੀਰੇ, ਆਪਾਂ ਉਹ ਹਿਸਾਬ ਨਾਲ ਵੀਡੀਓ ਪਾਵਾਂਗੇ ਵੀ ਹੋਰ ਕਿਸੇ ਵੀ ਵੀਰ ਦਾ ਕਬੂਤਰ ਬਾਹਰ ਨਾ ਬੈਠੇ ਜੀ। ਕੋਈ ਜਦ ਹੁਣ ਵੀਰੇ ਤੁਸੀਂ ਇੰਨੀ ਸਪੋਰਟ ਕਰਦੇ ਹੋ ਆਪਾਂ ਨੂੰ, ਤਾਂ ਆਪਣਾ ਵੀਰੇ ਹੱਕ ਬਣਦਾ ਵੀ ਤੁਹਾਡੇ ਨਾਲ ਸਾਰੇ ਕੁਛ ਸ਼ੇਅਰ ਕੀਤਾ ਜਾਵੇ। ਸਾਰੀ ਵੀਰੇ ਗੱਲਬਾਤ ਆਪਾਂ ਤੁਹਾਡੇ ਨਾਲ ਵੀਰੇ, ਕਿਵੇਂ ਕਬੂਤਰ ਨੂੰ ਪਾਣੀ ਦੇਣਾ, ਕਿਵੇਂ ਕਬੂਤਰ ਕੱਢਣੇ ਨੇ ਵੀਰੇ, ਸਾਰੀ ਗੱਲ ਵੀਰੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ, ਟਾਈਮ ਟੂ ਟਾਈਮ, ਵੀ ਜਿਵੇਂ ਜਿਵੇਂ ਟਾਈਮ ਆਇਆ ਗਿਆ ਜੀ।
ਹੁਣ ਵੀਰੇ ਤੁਹਾਨੂੰ ਮਗਜ਼ਾਂ ਦਾ ਦੱਸਤਾ ਵੀਰੇ। ਮਗਜ ਵੀਰੇ ਤੁਸੀਂ ਸਰ੍ਹੋਂ, ਕਣਕ ਤੇ ਮਗਜ, ਇਹ ਤਿੰਨੇ ਚੀਜ਼ਾਂ ਵੀਰੇ ਪਾਉਣੀਆਂ ਨੇ। ਆ ਵੀਰੇ ਡਾਈਟ ਕਬੂਤਰਾਂ ਦੀ ਇਹੀ ਆ ਹੁਣ ਉੜਨੇ ਵਾਲੇ ਕਬੂਤਰਾਂ ਦੀ, ਇਹ ਤਿੰਨ ਚੀਜ਼ਾਂ ਹੀ ਪਾਉਣੀਆਂ ਨੇ ਤੁਸੀਂ। ਸਭ ਤੋਂ ਬੈਸਟ ਡਾਈਟ ਆ ਵੀਰੇ। ਪਹਿਲਾਂ ਹੀ ਵੀਰੇ ਕਈ ਬਦਾਮ ਬਦੂਮ ਸ਼ੁਰੂ ਕਰ ਲਵੋ ਤੁਸੀਂ, ਉਹਦਾ ਵੀਰੇ ਕੋਈ ਫਾਇਦਾ ਨਹੀਂ ਹੈਗਾ। ਪਹਿਲਾਂ ਬਦਾਮ ਸ਼ੁਰੂ ਕੀਤਿਆਂ ਦਾ, ਉਹਦੇ ਨਾਲ ਕਬੂਤਰ ਬਿਮਾਰ ਹੀ ਹੋਣਗੇ ਜੀ। ਤੇ ਮਗਜ ਪਾਓ ਵੀਰੇ, ਇਹਦੇ ਨਾਲ ਕਬੂਤਰਾਂ ਦਾ weight ਬਣ ਜਾਊਗਾ। ਦੂਜੇ ਨੰਬਰ 'ਤੇ ਸਰ੍ਹੋਂ ਵੀਰੇ ਤੁਸੀਂ ਪਾਏ ਰਹੇ ਹੋ, ਅਸੀਂ ਵੀ ਪਾ ਰਹੇ ਹਾਂ, ਤੁਸੀਂ ਵੀ ਪਾ ਰਹੇ ਹੋ, ਕਣਕ ਪਾ ਰਹੇ ਹਾਂ ਆਪਾਂ। ਇਹੀ ਚੀਜ਼ਾਂ ਨਾਲ ਵੀਰੇ ਕਬੂਤਰ ਵਧੀਆ ਉੱਡਣੇ ਨੇ, ਠੀਕ ਹੈ ਜੀ। ਸਰ੍ਹੋਂ ਨੇ ਵੀਰੇ ਕਬੂਤਰਾਂ ਨੂੰ ਫੰਗ ਗਰੋਥ ਕਰਨ ਦੇ ਵਿੱਚ ਬਹੁਤ ਹੈਲਪ ਕਰਨੀ ਆ। ਆਪਣੇ ਵੀਰੇ ਤਕਰੀਬਨ ਸਾਰੇ ਕਬੂਤਰਾਂ ਦੇ ਫੰਗ ਪੂਰੇ ਵਧੀਆ ਹੀ ਨੇ ਜੀ, ਠੀਕ ਹੈ ਜੀ। ਚਲੋ ਠੀਕ ਆ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਵੀਰੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਠੀਕ ਆ ਜੀ।